ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਤੇ ਬੱਚੇ ਦੀ ਕੁੱਟਮਾਰ ਕਰਨ ਦੇ ਲੱਗੇ ਦੋਸ਼।
ਤੇ ਘਰ ਨੂੰ ਆਉਂਦੇ ਹਨ ਪੇਪਰ ਦੇ ਕੇ ਤੇ ਬੱਸ ਦੇ ਲਾਗੋਂ ਕੱਢਿਆ ਤੇ ਬੱਸ ਵਾਲਾ ਸਾਡੇ ਉੱਤੇ ਚੜਾ ਦੇ ਲੱਗਾ ਸੀ ਬੱਸ ਤੇ ਬੱਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ, ਦੀਦਾ ਨਹੀਂ ਆ।
ਬੱਚੇ ਨੂੰ ਸਰਕਾਰੀ ਹਸਪਤਾਲ ਕਰਵਾਇਆ ਦਾਖਲ।
ਮਾਮਲਾ ਬੱਸ ਵਾਲੇ ਦਾ ਸੀਗਾ ਕੁਛ, ਬੱਸ ਵਾਲੇ ਇਹ ਕੋ ਸਾਈਡ ਸੂਡ ਦਬਾਈ ਆ ਤੇ ਇਹਨਾਂ ਬੱਚੇ ਨੇ ਕਿਹਾ ਵਾ ਕਿਤੇ ਕਿ ਵੇਖ ਕੇ ਚਲਾ, ਤੇ ਉਹਨੇ ਆ ਕੇ ਪ੍ਰਿੰਸੀਪਲ ਨੂੰ ਕੋਈ ਹੋਰ ਦੱਸਿਆ ਵਾ, ਕੋਈ ਝੂਠ ਦੱਸਿਆ ਵਾ ਤੇ ਪ੍ਰਿੰਸੀ ਪ੍ਰਿੰਸੀਪਲ ਨੇ ਮੈਸੇਜ ਝੂਠਾ ਘੱਲਿਆ ਵਾ ਕਿ ਪ੍ਰੈਕਟੀਕਲ ਹੋਣਾ ਵਾ ਵਾਈਵਾ ਦਾ ਤੇ ਕੰਪਿਊਟਰ ਦਾ।
ਪ੍ਰਿੰਸੀਪਲ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ।
ਜਿਹੜੀ ਹੈ ਮਾਰਕਟਾਈ ਦੀ ਗੱਲ ਆ, ਉਹ ਵੈਸੇ ਬਿਲਕੁਲ ਅ, ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਆ। ਹਾਂ, ਇੱਕ ਅੱਧਾ ਬੱਚੇ ਦੇ ਥੱਪੜ ਇੱਕ ਦੋ ਲੱਗੇ ਹੋਣ ਤੇ ਮੈਂ ਉਹ ਕਹਿ ਸਕਦਾ।
ਤੇ ਜਾ ਕੇ ਪ੍ਰਿੰਸੀਪਲ ਨੂੰ ਕਿ ਝੂਠ ਝੂਠੀ ਸ਼ਿਕਾਇਤ ਲਾਈ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ, ਮੈਨੂੰ ਖਿਲਾਰਿਆ ਵਾ ਇਹਨਾਂ ਨੇ। ਅਸੀਂ ਉਹਨੂੰ ਕੁਝ ਕਿਹਾ ਨਹੀਂ, ਬਸ ਇੰਨੀ ਗੱਲ ਕਹੀ ਸੀ ਕਿ ਧਿਆਨ ਨਾਲ ਚਲਾਓ। ਤੇ ਪ੍ਰਿੰਸੀਪਲ ਸਰ ਨੇ ਸਾਨੂੰ ਝੂਠ ਵਾ- ਅਹ ਝੂਠਾ ਮੈਸੇਜ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ, ਕੰਪਿਊਟਰ ਦਾ ਵਾਈਵਾ ਹੋਣਾ ਵਾ। ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੁੱਟਿਆ।
ਬੱਚੇ ਨੂੰ ਸਕੂਲੇ ਜਾਂਦੇ ਨੂੰ ਉਹਨਾਂ ਕਮ- ਕਮਰੇ ਦੇ ਵਿੱਚ ਵਾੜ ਕੇ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਵਾ। ਏਦਾਂ ਕੋਈ ਜਾਨਵਰ ਵੀ ਨਹੀਂ ਕੁੱਟਦਾ।
ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਾਰੋਵਾਲ ਖਤਮ ਹੋਇਆ, ਪੇਪਰ ਤੋਂ ਜਦੋਂ ਨਿਕਲੇ ਆ, ਉਦੋਂ ਅ, ਬਿਕਰਮਜੀਤ ਸਿੰਘ ਜਿਹੜਾ ਸਾਡੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦਾ ਬੇਟਾ ਆ, ਉਹ ਉਹਦੇ ਨਾਲ ਕੋਈ ਦਸ ਬਾਰਾਂ ਸਾਥੀ, ਇਹ ਲੜਕਾ ਜਿਹੜਾ ਰਜਿੰਦਰ ਸਿੰਘ ਹੈ, ਇਹਦੇ ਨਾਲ ਕੋਈ ਪੰਜ ਛੇ ਸਾਥੀ, ਇਹਨਾਂ ਦਾ ਉੱਥੇ ਝਗੜਾ ਹੋਇਆ।
ਜ਼ਿਲ੍ਹਾ GURDASPUR ਦੇ ਪਿੰਡ ਅਲੀਵਾਲ 'ਚ ਪੈਂਦੇ ਇੱਕ ਪ੍ਰਾਈਵੇਟ ਸਕੂਲ 'ਚ ਦਸਵੀਂ 'ਚ ਪੜ੍ਹਦੇ ਬੱਚੇ ਅਤੇ ਉਸ ਦੇ ਪਿਤਾ ਵੱਲੋਂ ਸਕੂਲ ਦੇ ਪ੍ਰਿੰਸੀਪਲ ਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਨੇ। ਕੁੱਟਮਾਰ ਦੇ ਚਲਦਿਆਂ ਬੱਚੇ ਨੂੰ ਸੱਟਾਂ ਲੱਗਣ ਕਾਰਨ ਉਸ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਦੂਜੇ ਪਾਸੇ ਪ੍ਰਿੰਸੀਪਲ ਨੇ ਇਨ੍ਹਾਂ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਦਸਵੀਂ ਕਲਾਸ ਦੇ ਵਿਦਿਆਰਥੀ ਦਵਿੰਦਰਜੀਤ ਸਿੰਘ ਅਤੇ ਉਸ ਦੇ ਪਿਤਾ ਭੁਪਿੰਦਰ ਸਿੰਘ ਵਾਸੀ ਜੈਂਤੀਪੁਰੀਆ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਦਵਿੰਦਰਜੀਤ ਸਿੰਘ।
ਕਿਹੜੇ ਸਕੂਲੇ ਪੜ੍ਹਦੇ, ਗੱਲਬਾਤ ਹੋਈ?
ਅਸੀਂ ਤੇ ਘਰ ਨੂੰ ਆਉਂਦੇ ਹਾਂ ਪੇਪਰ ਦੇ ਕੇ ਤੇ ਬੱਸ ਦੇ ਲਾਗੋਂ ਕੱਢਿਆ ਤੇ ਬੱਸ ਵਾਲਾ ਸਾਡੇ ਉੱਤੇ ਚੜਾ ਦੇ ਲੱਗਾ ਸੀ ਬੱਸ ਤੇ ਬੱਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ, ਦੀਦਾ ਨਹੀਂ ਆ। ਤੇ ਬੱਸ ਵਾਲੇ ਨੇ ਸਕੂਲੇ ਜਾ ਕੇ ਪ੍ਰਿੰਸੀਪਲ ਨੂੰ ਕਿ ਝੂਠ ਝੂਠੀ ਸ਼ਿਕਾਇਤ ਲਾਈ। ਹਾਂਜੀ, ਸਕੂਲ ਦੀ ਬੱਸ ਸੀ। ਸਕੂਲ ਜਾ ਕੇ ਝੂਠੀ ਸ਼ਿਕਾਇਤ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ, ਮੈਨੂੰ ਖਿਲਾਰਿਆ ਵਾ ਇਹਨਾਂ ਨੇ। ਅਸੀਂ ਉਹਨੂੰ ਕੁਝ ਕਿਹਾ ਨਹੀਂ, ਬਸ ਇੰਨੀ ਗੱਲ ਕਹੀ ਸੀ ਕਿ ਧਿਆਨ ਨਾਲ ਚਲਾਓ। ਤੇ ਪ੍ਰਿੰਸੀਪਲ ਸਰ ਨੇ ਸਾਨੂੰ ਝੂਠ ਵਾ- ਅਹ ਝੂਠਾ ਮੈਸੇਜ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ, ਕੰਪਿਊਟਰ ਦਾ ਵਾਈਵਾ ਹੋਣਾ ਵਾ। ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੁੱਟਿਆ। ਪ੍ਰਿੰਸੀਪਲ ਨੇ ਤੇ ਨਾਲ ਡਰਾਈਵਰਾਂ ਨੇ ਫੜ ਕੇ ਕੁੱਟਿਆ ਜੇ। ਮੇਰੇ ਨਲਾਂ 'ਚ ਲੱਤਾਂ ਮਾਰੀਆਂ ਜੇ, ਮੇਰੀ ਛਾਤੀ ਤੇ ਲੱਤਾਂ ਮਾਰੀਆਂ ਵਾ ਤੇ ਮੇਰੇ ਪਿੱਛੇ ਲੱਕ ਦੇ ਵਿੱਚ ਸੋਟੀਆਂ ਮਾਰੀਆਂ ਜੇ। ਆਹ ਵੇਖੋ।
ਪੇਪਰ ਤੋਂ ਪਹਿਲਾਂ ਕੁੱਟਮਾਰ ਕੀਤੀ ਗਈ ਜੇ, ਪੇਪਰ ਕੁੱਟ ਕੇ ਫਿਰ ਪੇਪਰ ਦੇਣ ਘਲਾਇਆ ਏ।
ਮੇਰਾ ਨਾਮ ਭੁਪਿੰਦਰ ਸਿੰਘ ਆ ਜੀ। ਇਹ ਮੇਰਾ ਬੱਚਾ ਵਾ, ਪੁੱਤ ਆ ਮੇਰਾ, ਅਲੀਵਾਲ ਪਿੰਡ ਦਾ, ਮੈਰੀਗੋਲਡ ਸਕੂਲ ਦੇ ਵਿੱਚ। ਮਾਮਲਾ ਬੱਸ ਵਾਲੇ ਦਾ ਸੀਗਾ ਕੁਛ, ਬੱਸ ਵਾਲੇ ਇਹ ਕੋ ਸਾਈਡ ਸੂਡ ਦਬਾਈ ਆ ਤੇ ਇਹਨਾਂ ਬੱਚੇ ਨੇ ਕਿਹਾ ਵਾ ਕਿਤੇ ਕਿ ਵੇਖ ਕੇ ਚਲਾ, ਤੇ ਉਹਨੇ ਆ ਕੇ ਪ੍ਰਿੰਸੀਪਲ ਨੂੰ ਕੋਈ ਹੋਰ ਦੱਸਿਆ ਵਾ, ਕੋਈ ਝੂਠ ਦੱਸਿਆ ਵਾ, ਤੇ ਪ੍ਰਿੰਸੀ ਪ੍ਰਿੰਸੀਪਲ ਨੇ ਮੈਸੇਜ ਝੂਠਾ ਘੱਲਿਆ ਵਾ ਕਿ ਪ੍ਰੈਕਟੀਕਲ ਹੋਣਾ ਵਾ ਵਾਈਵਾ ਦਾ ਤੇ ਕੰਪਿਊਟਰ ਦਾ, ਤੇ ਉਹ ਬੱਚੇ ਸਕੂਲੇ ਆਉਣਗੇ, ਪ੍ਰੈਕਟੀਕਲ ਕਰਨਗੇ ਤੇ ਗਾਂਹ ਪੇਪਰਾਂ 'ਚ ਬਹਿਣ ਦੇਣਾ ਵਾ ਸੈਂਟਰ ਦੇ ਵਿੱਚ, ਨਹੀਂ ਤੇ ਬਹਿਣ ਨਹੀਂ ਦੇਣਾ। ਐਦਾਂ ਕਹਿ ਕੇ ਬੱਚਿਆਂ ਨੂੰ ਸੱਦਿਆ ਵਾ ਤੇ ਬੱਚੇ ਨੂੰ ਸਕੂਲੇ ਜਾਂਦੇ ਨੂੰ ਉਹਨਾਂ ਕਮ- ਕਮਰੇ ਦੇ ਵਿੱਚ ਵਾੜ ਕੇ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਵਾ। ਐਦਾਂ ਕੋਈ ਜਾਨਵਰ ਵੀ ਨਹੀਂ ਕੁੱਟਦਾ। ਪਹਿਲੋਂ ਇਹਨੂੰ ਕੁੱਟਿਆ ਵਾ ਮੁੰਡਿਆਂ ਦੀ ਕਲਾਸ ਦੇ ਵਿੱਚ ਉਥੇ, ਫਿਰ ਇਹਨੂੰ ਧੂ ਕੇ ਕੁੜੀਆਂ ਦੀ ਕਲਾਸ ਦੇ ਵਿੱਚ ਖੜਿਆ, ਕੁੜੀਆਂ ਦੇ ਸਾਹਮਣੇ ਕੁੰਡੀ ਲਾ ਕੇ ਇਹਨੂੰ ਕੁੱਟਿਆ ਵਾ। ਚਾਰ ਛੇ ਸੱਤ ਡਰਾਈਵਰ ਸੀਗੇ, ਉਹਨਾਂ ਨੇ ਇਹਦੀਆਂ ਬਾਹਾਂ ਫੜੀਆਂ ਵਾ ਤੇ ਉਹਨੇ ਇਹਦੇ ਢਿੱਡ 'ਚ ਲੱਤਾਂ ਮਾਰੀਆਂ, ਇਹਦੇ ਮੂੰਹ ਤੇ ਮੁੱਕੀਆਂ ਮਾਰੀਆਂ, ਅੱਖ ਤੇ ਮੁ- ਮਰੋੜ ਪਿਆ ਵਾ, ਹਿੱਕ ਤੇ ਸੋਜ ਪਈ ਆ ਤੇ ਪਿੰਡੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਮਾਰਿਆ ਵਾ, ਲਾਸ਼ਾਂ ਪਈਆਂ ਸਾਰੇ ਪਿੰਡੇ ਦੇ ਵਿੱਚ। ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਬੱਚੇ ਨੂੰ ਮਾਰਿਆ ਵਾ। ਅਸੀਂ ਵੀ ਪੜ੍ਹਦੇ ਰਹੇ ਹਾਂ ਸਕੂਲਾਂ ਦੇ ਵਿੱਚ, ਅਸੀਂ ਤੇ ਕਦੀ ਕੋਈ ਇਹੋ ਜਿਹਾ ਪ੍ਰਿੰਸੀਪਲ ਵੇਖਿਆ ਨਹੀਂ, ਨਾ ਹੀ ਕਦੀ ਸੁਣਿਆ ਹੀ ਆ ਕਿ ਇਹ ਕੋਈ ਤਰੀਕਾ ਵਾ। ਦਾ ਬੱਚੇ ਵਿਗੜੇ ਨੇ, ਮੈਨੂੰ ਬੱਚੇ ਵਿਗੜੇ ਤੇ ਜਾਪਦੇ ਨਹੀਂ, ਮੈਨੂੰ ਇਹ ਪ੍ਰਿੰਸੀਪਲ ਵਿਗੜਿਆ ਜਾਪਦਾ ਵਾ। ਇਹ ਪ੍ਰਿੰਸੀਪਲ ਨੇ ਬਹੁਤ ਬੁਰੀ ਕੀਤੀ ਆ। ਇਦਾਂ ਕੋਈ ਬੱਚੇ ਨੂੰ ਕੁੱਟਦਾ ਨਹੀਂਗਾ। ਅੱਜ ਕੱਲ ਤੇ ਕੋਈ ਬੱਚੇ ਨੂੰ ਕੁੱਟਣ ਦਾ ਤੇ ਰਿਵਾਜ ਹੈ ਨਹੀਂ, ਪਹਿਲੀ ਗੱਲ ਤੇ ਕਾਨੂੰਨ ਬਣੇ ਪਏ ਆ। ਮੈਂ ਆਪਣੇ ਬੱਚੇ ਦਾ ਇਨਸਾਫ ਚਾਹੁੰਦਾ ਜੀ, ਮੈਨੂੰ ਇਨਸਾਫ ਮਿਲੇ। ਜਿੱਦਾਂ ਦੀ ਉਹਨੇ ਮੇਰੇ ਬੱਚੇ ਦੀ ਹਾਲਤ ਕੀਤੀ ਆ, ਮੇਰੇ ਤੋਂ ਇਹ ਵੇਖੀ ਨਹੀਂ ਜਾਣ ਡਈ।
ਕਰਾਈ ਕਾਨੂੰਨੀ ਕਾਰਵਾਈ ਕਰਾਈ?
ਹਾਂਜੀ, ਮੈਡੀਕਲ ਕਰਾਇਆ ਜੀ, ਇਹ ਚੌਂਕੀ ਚੱਲੇ ਆ ਜੀ ਰਿਪੋਰਟ ਦੇਣ।
ਉਧਰ ਇਸ ਸੰਬੰਧੀ ਸਕੂਲ ਦੇ ਪ੍ਰਿੰਸੀਪਲ ਹਰਿੰਦਰਪਾਲ ਸਿੰਘ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਜਿਹੜੀ ਹੈ ਮਾਰਕਟਾਈ ਦੀ ਗੱਲ ਆ, ਉਹ ਵੈਸੇ ਬਿਲਕੁਲ ਅ, ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਆ। ਹਾਂ, ਇੱਕ ਅੱਧਾ ਬੱਚੇ ਦੇ ਥੱਪੜ ਇੱਕ ਦੋ ਲੱਗੇ ਹੋਣ ਤੇ ਮੈਂ ਉਹ ਕਹਿ ਸਕਦਾ। ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ। ਇਹ ਤਿੰਨ ਬੱਚਿਆਂ ਨੇ ਉਸ ਤੋਂ ਅ, ਦੋ ਦਿਨ ਪਹਿਲਾਂ ਤਿੰਨ ਬੱਚਿਆਂ ਨੇ, ਇਹਨਾਂ ਨੇ, ਸਾਡੇ ਸਕੂਲ ਦੇ ਬੱਚੇ ਸੀ ਤਿੰਨੋਂ, ਉਹਨਾਂ ਨੇ ਬੱਸ ਨੂੰ ਪਹਿਲਾਂ ਅ, ਅੱਗੇ ਪਿੱਛੇ ਕਰਦੇ ਰਹੇ, ਓਵਰਟੇਕ ਕਰਦੇ ਰਹੇ ਆ। ਫਿਰ ਬੱਸ ਦੇ ਡਰਾਈਵਰ ਨੂੰ ਰੋਕ ਕੇ ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਆ। ਉਹਨੂੰ ਕਿਹਾ ਗਿਆ ਵੀ ਤੈਨੂੰ ਬੱਸ ਨਹੀਂ ਚਲਾਉਣੀ ਆਉਂਦੀ। ਉਸ ਤੋਂ ਬਾਅਦ ਤੋਂ ਮੈਂ ਉਹਦੇ ਉਹਨਾਂ ਦੇ ਜਿਹੜੇ ਅਹ, ਕੋਈ ਨੋਨ ਸੀ, ਜਿਹੜੇ ਉਹਨਾਂ ਦੇ ਕੋਈ ਨੋਨ ਸੀ, ਮੈਂ ਉਹਨਾਂ ਨੂੰ ਫੋਨ ਤੇ ਅਹ, ਬੱਚੇ ਦੀ ਸ਼ਿਕਾਇਤ ਕੀਤੀ ਆ ਕਿ ਤੁਹਾਡਾ ਬੱਚਾ, ਅਹ, ਬੱਚੇ ਨੇ ਆਹ ਹਰਕਤ ਕੀਤੀ ਆ। ਪਰ ਦੋ ਦਿਨ ਅਹ, ਵਿੱਚ ਪੇਰੈਂਟਸ ਨੇ ਮੇਰੇ ਤੱਕ ਕੋਈ ਪਹੁੰਚ ਨਹੀਂ ਕੀਤੀ। ਪੇਰੈਂਟਸ ਦਾ ਫਰਜ਼ ਬਣਦਾ ਸੀ ਮੇਰੇ ਤੱਕ ਆਉਂਦੇ, ਕੋਈ ਬੱਚੇ ਦੀ ਆਪਣੇ ਦੀ ਜੇ ਗਲਤੀ ਸੀ ਉਹਦੀ ਗੱਲ ਉਹਦੀ ਗਲਤੀ ਮਨਵਾਉਂਦੇ, ਕਿਸੇ ਗੱਲ ਅੱਗੇ ਪਾਸੇ ਅਗਲੇ ਪਾਸੇ ਵਧਾਉਂਦੇ। ਪਰ ਪੇਰੈਂਟਸ ਨੇ ਬਾਵਜੂਦ ਇਸ ਤੇ ਮੇਰੇ ਨਾਲ ਕੋਈ ਸੰਪਰਕ ਨਹੀਂ ਕੀਤਾ।
ਉਦੋਂ ਬਾਅਦ ਜਦੋਂ ਪਰਸੋਂ ਪੇਪਰ ਤੋਂ ਪਹਿਲਾਂ ਬੱਚੇ ਸਕੂਲ ਆਏ ਆ ਪਹਿਲਾਂ, ਕਿਉਂਕਿ ਪਾਰੋਵਾਲ ਸੈਂਟਰ ਹੈ ਇਹਨਾਂ ਦਾ, ਉਦੋਂ ਬੱਚਿਆਂ ਨੂੰ ਮੈਂ ਤਿੰਨਾਂ ਨੂੰ ਕਿਹਾ ਵੀ ਤੁਸੀਂ ਉੱਧਰ ਗਏ ਸੀ। ਦੋਨੋਂ ਬੱਚੇ ਇਹ ਮੰਨ ਗਏ ਕਿ ਅਸੀਂ ਗਏ ਸੀ, ਸਾਡੀ ਗਲਤੀ ਸੀ। ਦੋਨਾਂ ਬੱਚਿਆਂ ਨੂੰ ਵੀ ਮੈਂ ਚਲੋ ਥੋੜਾ ਬਹੁਤ ਡਾਂਟਿਆ, ਕੋਈ ਇੱਕ ਅੱਧਾ ਥੱਪੜ ਲੱਗ ਗਿਆ ਹੋਊਗਾ ਹਲਕਾ ਜਿਹਾ ਹੀ, ਕਈ ਵਾਰੀ ਆਪਾਂ ਨਾਂ ਵਾਸਤੇ ਕਰਦੇ ਹਾਂ। ਉਹ ਬੱਚਿਆਂ ਨੇ ਉਸੇ ਵੇਲੇ ਆਪਣੀ ਗਲਤੀ ਫੀਲ ਕਰ ਲਈ, ਮੰਨ ਲਈ ਵੀ ਠੀਕ ਆ ਸਾਡੀ ਗਲਤੀ, ਗਏ ਸੀ। ਜਦੋਂ ਮੈਂ ਇਹਨੂੰ ਰਜਿੰਦਰ ਨੂੰ ਕਿਹਾ, ਇਹ ਨਾ ਤਾਂ ਆਪਣੀ ਗਲਤੀ ਮੰਨਣ ਨੂੰ ਤਿਆਰ ਹੋਇਆ, ਉਲਟਾ ਮੇਰੇ ਨਾਲ ਵੀ ਇਹਨੇ ਬਦਸਲੂਕੀ ਕੀਤੀ ਉੱਥੇ। ਅੱਗੋਂ ਤਕਰੀਬਨ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਆ, ਫੇਰ ਇਹਦੇ ਕਿਤੇ ਇੱਕ ਦੋ ਵੱਜੀਆਂ ਨੇ। ਉਦੋਂ ਅਗਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਉਹਦੀ, ਉਹ ਕਹਿੰਦੇ ਆ ਜੀ ਉਹਦੇ ਅੱਖ ਤੇ ਸੱਟ ਲੱਗੀ ਆ। ਇਹ ਗੱਲ ਮੈਂ ਵੀ ਮੈਂ ਵੀ ਕਹਿ ਸਕਦਾ ਕਿ ਮੈਂ ਉਹਦੇ ਨਹੀਂ ਇੱਕ ਉਹਦੀ ਲਾਈ, ਮੈਂ ਇੱਕ ਦੋ ਉਹਦੇ ਹਲਕੇ ਹਲਕੇ ਲਾਏ ਆ। ਜਿਹੜੀ ਗੱਲ ਇਹ ਕਰਦੇ ਆ ਨਾ ਕਿ ਉਹਦੇ ਲਾਸਾਂ ਆ, ਉਹਦੇ ਅੱਖ ਤੇ ਸੱਟ ਲੱਗੀ ਆ, ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਾਰੋਵਾਲ ਖਤਮ ਹੋਇਆ, ਪੇਪਰ ਤੋਂ ਜਦੋਂ ਨਿਕਲੇ ਆ, ਉਦੋਂ ਬਿਕਰਮਜੀਤ ਸਿੰਘ ਜਿਹੜਾ ਸਾਡੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦਾ ਬੇਟਾ ਆ, ਉਹ ਉਹਦੇ ਨਾਲ ਕੋਈ ਦਸ ਬਾਰਾਂ ਸਾਥੀ, ਇਹ ਲੜਕਾ ਜਿਹੜਾ ਰਜਿੰਦਰ ਸਿੰਘ ਹੈ ਇਹਦੇ ਨਾਲ ਕੋਈ ਪੰਜ ਛੇ ਸਾਥੀ, ਇਹਨਾਂ ਦਾ ਉੱਥੇ ਝਗੜਾ ਹੋਇਆ। ਉਹਨਾਂ ਵਿੱਚੋਂ ਇਸ ਪੱਖ ਦੇ, ਰਜਿੰਦਰ ਸਿੰਘ ਪੱਖ ਦੇ ਦੋ ਜਣਿਆਂ ਦੀਆਂ ਪੱਗਾਂ ਲੱਥੀਆਂ। ਸੁਣਨ 'ਚ ਇਹ ਵੀ ਆਇਆ ਕਿ ਸ਼ਾਇਦ ਬਿਕਰਮ ਦੀ ਵੀ ਲੱਥੀ ਆ। ਉੱਥੇ ਇਹਨਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ, ਕਿਉਂਕਿ ਉਹ ਜ਼ਿਆਦਾ ਸੀ, ਡਬਲ ਸੀ ਇਹਨਾਂ ਨਾਲੋਂ, ਇਹਨਾਂ ਦੀ ਕਾਫੀ ਖਿੱਚ ਹੋਈ ਆ। ਉੱਥੇ ਇਹਨਾਂ ਦੇ ਕੱਪੜੇ ਕੁਪੜੇ ਤੋਂ ਵੀ ਪਤਾ ਲੱਗਦਾ ਸੀ। ਉੱਥੇ ਬੱਚਿਆਂ ਦੇ ਨੇ ਮੈਨੂੰ ਆਣ ਕੇ ਜੋ ਦੱਸਿਆ, ਮੇਰੇ ਕੋਲ ਰਿਕਾਰਡਿੰਗ ਵੀ ਹੈ, ਜਿਹੜਾ ਬੱਚਾ ਖੁਦ ਇਸ ਧੜੇ ਦਾ ਸੀ ਉਹਨੇ ਦੱਸਿਆ ਕਿ ਉੱਥੇ ਉਹਦੇ ਕਿਤੇ ਜਾਂ ਕੜਾ ਜਾਂ ਕੁਝ ਹੋਰ ਲੜਾਈ ਵਿੱਚ ਵੱਜੇ ਆ ਜਾਂ ਹੋਰ ਵੀ ਉਹਨੂੰ ਵੱਜੀਆਂ ਤੇ। ਉਹ ਹੁਣ ਬੱਚਾ ਘਰ ਜਾ ਕੇ ਜੇ ਝੂਠ ਬੋਲਦੇ ਤੇ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ, ਪਰ ਮੇਰੇ ਕੋਲ ਐਵੀਡੈਂਸ ਹੈ। ਪਾਰੋਵਾਲ ਪਿੰਡ ਜਿਹੜਾ ਆ ਉਹਦੇ ਵਿੱਚ ਜਿਹੜੇ ਸਬੂਤ ਬੈਠੇ ਨੇ, ਮੇਰੇ ਬੱਚੇ ਆਪਣੇ ਸਟੂਡੈਂਟ ਹੈ ਜਿਹੜੇ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉੱਥੇ ਝਗੜਾ ਹੋਇਆ ਤੇ ਝਗੜੇ 'ਚ ਉਹਨੂੰ ਸੱਟਾਂ ਲੱਗੀਆਂ।